ਧੰਨਵਾਦ ਜੀ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਲਓ ਜੀ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਜੀ ਪ੍ਰਾਣ ਸਾਹਿਬ।
ਬਿਲਕੁਲ, ਜਿਵੇਂ ਤੁਸੀਂ ਮੇਅਰ ਸਾਹਿਬ ਦੀ ਗੱਲ ਕੀਤੀ ਹੈ, ਮੇਅਰ ਸਾਹਿਬ ਨੂੰ ਪਿਛਲੇ ਦਿਨੀ ਜੋ ਥ੍ਰੈਟ ਸਾਹਮਣੇ ਆਈਆਂ ਸਨ ਤੇ ਉਸ ਤੋਂ ਬਾਅਦ ਉਹਨਾਂ ਦੀ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਗਿਆ ਸੀ, ਉਹਨਾਂ ਦੇ ਪਰਿਵਾਰ ਦੀ ਸੁਰੱਖਿਆ ਦੇ ਵਿੱਚ ਵੀ ਵਾਧਾ ਕੀਤਾ ਗਿਆ ਸੀਗਾ। ਤੇ ਅਸੀਂ ਦੇਖ ਰਹੇ ਹਾਂ ਕਿ ਬਰੈਂਪਟਨ ਦੇ ਵਿੱਚ, ਸਰੀ ਦੇ ਵਿੱਚ, ਅਲਬਰਟਾ ਦੇ ਕੁਝ ਸ਼ਹਿਰਾਂ ਦੇ ਵਿੱਚ ਇਹ ਲਗਾਤਾਰ ਪਿਛਲੇ ਸਮੇਂ ਤੋਂ ਇਸ ਤਰੀਕੇ ਦੀਆਂ ਥ੍ਰੈਟਸ ਬਹੁਤ ਸਾਰੇ ਬਿਜ਼ਨਸਮੈਨਾਂ ਨੂੰ ਤੇ ਖਾਸ ਤੌਰ ਤੇ ਜੇਕਰ ਆਪਣੇ ਭਾਰਤੀ ਭਾਈਚਾਰੇ, ਖਾਸ ਤੌਰ ਤੇ ਪੰਜਾਬੀਆਂ ਦੀ ਗੱਲ ਕਰੀਏ, ਸੋ ਇਹ ਬਹੁਤ ਸਾਰੇ ਪਤਵੰਤੇ ਲੋਕਾਂ ਨੂੰ ਇਸ ਤਰੀਕੇ ਦੀਆਂ ਥ੍ਰੈਟਸ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਜਿੱਥੇ ਗੱਲ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਸਾਹਿਬ ਦੀ ਹੋ ਰਹੀ ਹੈ, ਸੋ ਉਹਨਾਂ ਦੀ ਸੁਰੱਖਿਆ ਦੇ ਵਿੱਚ ਵੀ ਵਾਧਾ ਕੀਤਾ ਗਿਆ ਸੀਗਾ। ਸੋ ਅੱਜ ਇਸ ਬਾਬਤ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਸੋ ਇਹਦੇ ਵਿੱਚ ਦੱਸਿਆ ਗਿਆ ਕਿ ਇਹ ਮੇਅਰ ਪੈਟਰਿਕ ਬਰਾਊਨ ਨੂੰ ਧਮਕੀਆਂ ਦੇਣ ਦੇ ਮਾਮਲੇ ਦੇ ਵਿੱਚ ਇੱਕ ਜਣੇ ਨੂੰ ਗ੍ਰਿਫਤਾਰ ਕੀਤਾ ਗਿਆ ਆ। ਸੋ ਇਹਦੇ ਵਿੱਚ ਉਨੱਤੀ ਸਾਲਾਂ ਦੇ ਕੰਵਰਜੋਤ ਸਿੰਘ ਮਨੌਰੀਆ, ਸੋ ਇਸ ਨੂੰ ਇਹ ਕੱਲ ਮੰਗਲਵਾਰ ਵਾਲੇ ਦਿਨ ਗ੍ਰਿਫਤਾਰ ਕੀਤਾ ਗਿਆ ਆ। ਸੋ ਇਹਦੇ ਵਿੱਚ ਪਤਾ ਲੱਗਾ ਆ ਕਿ ਇਹ ਪੁਲਿਸ ਨੇ ਇਸ ਸ਼ਖਸ ਨੂੰ, ਜਿਹਦੀ ਉਮਰ ਉਨੱਤੀ ਸਾਲ, ਨਾਮ ਕੰਵਰਜੋਤ ਸਿੰਘ ਮਨੌਰੀਆ, ਸੋ ਆਪਣੀ ਹਿਰਾਸਤ ਦੇ ਵਿੱਚ ਲਿਆ ਹੋਇਆ ਆ। ਤੇ ਇਸ ਦੇ ਉੱਪਰ ਇਹ ਸਰੀਰਕ ਜਾਂ ਇਹ ਮੌਤ ਦੀਆਂ ਧਮਕੀਆਂ ਦੇਣ ਦੀਆਂ ਜਿਹੜੀ ਇਹ ਚਾਰਜਿਸ ਨੇ ਉਹ ਇਸ ਦੇ ਉੱਪਰ ਲਗਾਏ ਗਏ ਨੇ। ਸੋ ਇਹ ਇੱਕ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਹੋਈ ਹੈ। ਤਾਂ ਇਸ ਤੋਂ ਇਲਾਵਾ ਕੋਈ ਹੋਰ ਸ਼ਖਸ ਵੀ ਇਸ ਤਰੀਕੇ ਦੇ ਸਨ ਜਾਂ ਉਹਨਾਂ ਵੱਲੋਂ ਵੀ ਇਸ ਤਰੀਕੇ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਇਹ ਹੋਰ ਆਉਣ ਵਾਲੇ ਸਮੇਂ ਦੇ ਦੌਰਾਨ ਪੀਲ ਪੁਲਿਸ ਅਪਡੇਟ ਕਰੇਗੀ ਕਿ ਇਕੱਲਾ ਵਿਅਕਤੀ ਇਸ ਤਰੀਕੇ ਦੀ ਧਮਕੀਆਂ ਦੇ ਰਿਹਾ ਸੀਗਾ ਜਾਂ ਇਹਦੇ ਨਾਲ ਕੋਈ ਹੋਰ ਸ਼ਖਸ ਵੀ ਨੇ, ਤੇ ਇਹ ਧਮਕੀਆਂ ਦੇਣ ਦੀ ਵਜ੍ਹਾ ਕੀ ਹੈ ਤੇ ਕਿਉਂ ਇਸ ਤਰੀਕੇ ਦੀਆਂ ਇਹ ਗੱਲਾਂ ਬਾਤਾਂ ਇਸ ਵੱਲੋਂ ਕੀਤੀਆਂ ਗਈਆਂ ਨੇ, ਤੇ ਜਾਂ ਇਹ ਇਕੱਲਾ ਵਿਅਕਤੀ ਹੈ ਜਾਂ ਕੋਈ ਇਹ ਗੈਂਗ ਆਪਰੇਟ ਹੋ ਰਹੀ ਹੈ। ਸੋ ਜੋ ਵੀ ਇਹ ਹੋਰ ਇਹਦੇ ਬਾਬਤ ਜੋ ਗੱਲਾਂ ਬਾਤਾਂ ਹੋਣਗੀਆਂ, ਸੋ ਉਹ ਪੀਲ ਪੁਲਿਸ ਆਉਣ ਵਾਲੇ ਸਮੇਂ ਦੌਰਾਨ ਕਰੂਗੀ। ਤੇ ਜੋ ਅਪਡੇਟ ਆਪਣੇ ਕੇ ਆਈ ਹੈ ਕਿ ਇਹ ਮੇਅਰ ਸਾਹਿਬ ਨੂੰ ਧਮਕੀਆਂ ਦੇਣ ਦੇ ਮਾਮਲੇ 'ਚ ਉਨੱਤੀ ਸਾਲਾਂ ਕੰਵਰਜੋਤ ਸਿੰਘ ਮਨੌਰੀਆ ਨੂੰ ਇਹ ਗ੍ਰਿਫਤਾਰ ਤੇ ਚਾਰਜ ਕਰ ਲਿਆ ਗਿਆ।
ਜੀ ਜੀ ਪ੍ਰਾਣ ਸਾਹਿਬ, ਸੋ ਭਾਈ ਇਹ ਬਿਲਕੁਲ ਲੇਟੈਸਟ ਅਪਡੇਟ ਪ੍ਰਾਣ ਸਾਹਿਬ ਨੇ ਜਿਹੜੀ ਹੈ ਜੀ ਉਹ ਸਾਂਝੀ ਕੀਤੀ ਹੈ ਤੇ ਸੋ ਗ੍ਰਿਫਤਾਰੀ ਹੋ ਚੁੱਕੀ ਹੈ। ਸੋ ਔਰ ਇਹ ਵੀ ਜਿਹੜੇ ਆਪਣੇ ਬਰੈਂਪਟਨ ਤੋਂ ਜਾਂ ਹੁਣ ਅੱਗੇ ਜਾ ਕੇ ਜੋ ਵੀ ਕੁਝ ਹੋਊਗਾ ਉਹ ਪੀਲ ਪੁਲਿਸ ਅੱਗੇ ਜਾ ਕੇ ਪ੍ਰਾਣ ਸਾਹਿਬ ਨੇ ਦੱਸ ਦਿੱਤਾ ਵੀ ਜੋ ਇਨਵੈਸਟੀਗੇਸ਼ਨ ਹਜੇ ਚੱਲੂਗੀ, ਕੀ ਕੀ ਨਿਕਲਦਾ ਇਹਦੇ ਵਿੱਚੋਂ। ਪ੍ਰਾਣ ਸਾਹਿਬ, ਕੋਈ ਹੋਰ ਅਪਡੇਟ?
ਸੋ ਇਹਦੇ ਨਾਲ ਪਿੰਦਰ ਜੀ ਇੱਕ ਇਹ ਜੋ ਅਸੀਂ ਕੱਲ ਵੀ ਜ਼ਿਕਰ ਕਰ ਰਹੇ ਸੀ, ਸੋ ਆਪਣੇ ਇਹ ਪੰਜਾਬੀ ਭਾਈਚਾਰੇ ਦੀ ਗੱਲ ਕਰ ਲਈਏ, ਜੇ ਅਸੀਂ ਪੂਰੇ ਸਮੂਹ ਭਾਰਤੀ ਭਾਈਚਾਰੇ ਦੀ ਵੀ ਗੱਲ ਕਰੀਏ ਜੋ ਇਹ ਮਹਾਨ ਦੜਾਕ ਫੌਜਾ ਸਿੰਘ ਹੋਰਾਂ ਦਾ ਇਹ ਪੰਜਾਬ ਦੇ ਵਿੱਚ ਇੱਕ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ।
ਜੀ, ਜੀ।
ਇਹ ਸੜਕ ਪਾਰ ਕਰਦੇ ਸਮੇਂ ਜਿਸ ਤਰ੍ਹਾਂ ਅਸੀਂ ਦੇਖਿਆ ਕਿ ਇੱਕ ਗੱਡੀ ਵੱਲੋਂ ਉਹਨਾਂ ਨੂੰ ਫੇਟ ਮਾਰੀ ਗਈ, ਉਸ ਤੋਂ ਬਾਅਦ ਉਸ ਗੱਡੀ ਇਹ ਬਾਰੇ ਬਾਰੇ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਫੋਰਚੂਨਰ ਗੱਡੀ ਹੈ। ਇਹਦੀ ਤਸਵੀਰਾਂ ਵੀ ਜਨਤਕ ਕੀਤੀਆਂ ਗਈਆਂ ਤੇ ਲੋਕਾਂ ਤੋਂ ਵੀ ਜਿਹੜੀ ਆ ਇਹ ਮਦਦ ਮੰਗੀ ਗਈ ਵੀ ਇਹਦੇ ਬਾਰੇ ਜਿਹੜੀ ਜਾਣਕਾਰੀ ਇਕੱਠੀ ਕੀਤੀ ਜਾਵੇ। ਤੇ ਹੁਣ ਜੋ ਇਹਦੇ ਵਿੱਚ ਪੰਜਾਬ ਤੋਂ ਜੋ ਨਿਕਲ ਕੇ ਖਬਰ ਸਾਹਮਣੇ ਆ ਰਹੀ ਹੈ ਕਿ ਇਹਦੇ ਵਿੱਚ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਦੱਸਿਆ ਜਾ ਰਿਹਾ ਕਿ ਉਹ ਉਸ ਗੱਡੀ ਦਾ ਸੰਭਾਵੀ ਡਰਾਈਵਰ ਸੀ, ਉਹਦੇ ਵੱਲੋਂ ਗੱਡੀ ਚਲਾਈ ਜਾ ਰਹੀ ਸੀ। ਸੋ ਇਹਦੇ ਬਾਰੇ ਪਤਾ ਲੱਗਾ ਆ ਕਿ ਇਹਦਾ ਨਾਮ ਅੰਮ੍ਰਿਤਪਾਲ ਸਿੰਘ ਢਿੱਲੋਂ ਹੈ, ਉਮਰ ਇਸ ਦੀ ਤੀਹ ਸਾਲ ਹੈ ਤੇ ਇਹ ਕੈਨੇਡਾ ਤੋਂ ਇਹ ਪੰਜਾਬ ਹਫ਼ਤਾ ਕੁ ਪਹਿਲਾਂ ਗਿਆ ਸੀਗਾ ਤੇ ਉੱਥੇ ਜਾ ਕੇ ਇਹਨੇ ਕਪੂਰਥਲਾ ਨਿਵਾਸੀ ਵਰਿੰਦਰ ਸਿੰਘ ਤੋਂ ਇਹ ਇਹ ਗੱਡੀ ਜਿਹੜੀ ਆ ਖਰੀਦੀ ਹੋਈ ਦੱਸੀ ਜਾ ਰਹੀ ਹੈ। ਸੋ ਇਹਦਾ ਪਿੰਡ ਦਾਸੂਪੁਰ ਕਰਤਾਰਪੁਰ ਦਾ ਜਿਹੜਾ ਇਹ ਰਹਿਣ ਵਾਲਾ ਦੱਸਿਆ ਗਿਆ ਆ ਤੇ ਇਹ ਆਪਣੇ ਪਰਿਵਾਰ ਸਮੇਤ ਕੈਨੇਡਾ ਦੇ ਵਿੱਚ ਇੱਥੇ ਰਹਿ ਰਿਹਾ ਸੀਗਾ। ਹਫ਼ਤਾ ਕੁ ਇਹ ਪਹਿਲਾਂ ਇਹ ਭਾਰਤ ਗਿਆ ਸੀਗਾ ਤੇ ਉਸ ਤੋਂ ਬਾਅਦ ਇਹਦੇ ਵੱਲੋਂ ਦੱਸਿਆ ਜਾ ਰਿਹਾ ਕਿ ਫੌਜਾ ਸਿੰਘ ਹੁਣਾਂ ਨੂੰ ਇਹ ਫੇਟ ਮਾਰੀ ਗਈ। ਤਾਂ ਉੱਥੋਂ ਦੇਖੋ ਇਹ ਬੜੀ ਇਹ ਗੱਲ ਇਹ ਗੰਭੀਰ ਵੀ ਹੈ ਕਿ ਕੈਨੇਡਾ 'ਚ ਜੋ ਬੰਦਾ ਰਹਿ ਰਿਹਾ ਹੋਵੇ, ਕੈਨੇਡਾ ਦੇ ਜ਼ਰੂਰ ਰੈਗੂਲੇਸ਼ਨਸ ਨੇ, ਹਿੱਟ ਐਂਡ ਰਨ ਇੱਥੇ ਤੁਸੀਂ ਨਹੀਂ ਕਰ ਸਕਦੇ। ਕੋਈ ਵੀ ਹਾਦਸਾ ਛੋਟਾ ਜਿਹਾ ਵੱਡਾ ਹੁੰਦਾ, ਇਹ ਤੁਹਾਨੂੰ ਗੱਡੀ ਜਿਹੜੀ ਆ ਮੌਕੇ ਦੇ ਉੱਪਰ ਖੜੀ ਰੱਖਣੀ ਪੈਂਦੀ ਹੈ ਤੇ ਜਦੋਂ ਤੱਕ ਪੁਲਿਸ ਨਹੀਂ ਆਉਂਦੀ, ਜਦੋਂ ਤੱਕ ਉਹ ਤੁਹਾਨੂੰ ਨਹੀਂ ਜਾਣ ਨੂੰ ਕਹਿੰਦੇ, ਤੁਸੀਂ ਤਰੀਕੇ ਨਾਲ ਗੱਡੀ ਭਜਾ ਕੇ ਨਹੀਂ ਲੈ ਸਕਦੇ। ਤੇ ਇੱਕ ਸ਼ਖਸ ਜੋ ਕੈਨੇਡਾ ਤੋਂ ਪੰਜਾਬ ਗਿਆ ਹੋਵੇ ਤੇ ਉਹਦੇ ਵੱਲੋਂ ਇਸ ਤਰੀਕੇ ਦੇ ਨਾਲ ਕੋਈ ਅਗਰ ਹਾਦਸਾ ਹੋ ਗਿਆ ਹੋਵੇ ਤੇ ਉਹ ਗੱਡੀ ਭਜਾ ਕੇ ਲੈ ਜਾਏ, ਸੋ ਇਹ ਬੜੀ ਮੰਦਭਾਗੀ ਗੱਲ ਹੈ। ਸੋ ਇਹ ਜੋ ਉੱਥੇ ਦੀ ਪੁਲਿਸ ਦੱਸ ਰਹੀ ਹੈ, ਸੋ ਉਹਦੇ ਮੁਤਾਬਕ ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਵੱਲੋਂ ਇਹ ਮੰਨਿਆ ਗਿਆ ਵੀ ਉਹਦੇ ਵੱਲੋਂ ਇਹ ਹਾਦਸੇ ਨੂੰ ਅੰਜਾਮ ਦਿੱਤਾ ਗਿਆ ਤੇ ਕਹਿੰਦੇ ਕਿ ਉਹਨੂੰ ਬਾਅਦ ਦੇ ਵਿੱਚ ਪਤਾ ਲੱਗਾ ਕਿ ਇਹ ਜੋ ਸ਼ਖਸ ਜਿਸ ਦੀ ਮੌਤ ਹੋਈ ਹੈ ਵੀ ਇਹ ਫੌਜਾ ਸਿੰਘ ਹੈ। ਦੇਖੋ, ਇਹ ਸ਼ਖਸ ਕੋਈ ਵੀ ਹੋਵੇ, ਫੌਜਾ ਸਿੰਘ ਦੀ ਜਗ੍ਹਾ ਕੋਈ ਹੋਰ ਸ਼ਖਸ ਵੀ ਹੁੰਦਾ ਤੇ ਅਸੀਂ ਉਹਨੂੰ ਇਸ ਤਰੀਕੇ ਨਾਲ ਛੱਡ ਕੇ, ਅਗਰ ਹਿੱਟ ਹੋ ਜਾਂਦਾ ਤਾਂ ਛੱਡ ਕੇ ਭੱਜ ਨਹੀਂ ਸਕਦੇ।
ਜੀ।
ਤੇ ਇਹ ਇਹ ਜੋ ਇਹ ਖਬਰ ਹੁਣ ਪੰਜਾਬ ਤੁਹਾਡੇ, ਦੇਖੋ ਇੱਕ ਗਲਤੀ ਕਾਰਨ ਐਡਾ ਮਹਾਨ ਤੜਾਕ ਹੋ ਸਕਦਾ ਇਹ ਕੁਝ ਸਾਲ ਪ੍ਰਮਾਤਮਾ ਨੇ ਉਹਨਾਂ ਦੀ ਜਿੰਨੀ ਵੀ ਆਯੂ ਲਿਖੀ ਹੋਈ, ਹੋਰ ਸਾਲ ਉਹ ਜੀਂਦੇ ਤਾਂ ਹੋਰ ਕਮਿਊਨਿਟੀ ਨੂੰ ਮਾਣ ਹੁੰਦਾ।
ਜੀ ਜੀ।
ਤੇ ਇਹ ਇਸ ਮੰਦਭਾਗੇ ਹਾਦਸੇ ਦੇ ਵਿੱਚ ਇੱਕ ਜੋ ਕੈਨੇਡਾ ਤੋਂ ਗਿਆ ਹੋਇਆ ਸ਼ਖਸ ਹੈ, ਤੀਹ ਸਾਲ ਉਮਰ ਹੈ, ਅੰਮ੍ਰਿਤਪਾਲ ਸਿੰਘ ਢਿੱਲੋਂ, ਜੋ ਕਿ ਦਾਸੂਪੁਰ ਕਰਤਾਰਪੁਰ ਦਾ ਰਹਿਣ ਵਾਲਾ ਆ, ਇਹ ਪੰਜਾਬ ਦੇ ਵਿੱਚ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜੀ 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 ਪ੍ਰਧਾਨ ਸਾਹਿਬ, ਬਾਕੀ ਹੁਣ ਮੈਨੂੰ ਤੁਹਾਡੇ ਰੁਝੇਵਿਆਂ ਦਾ ਨਹੀਂ ਪਤਾ, ਜੇ ਤੁਹਾਨੂੰ ਤੁਹਾਨੂੰ ਲੱਗਦਾ ਕੁਝ ਹੋਰ ਕੋਈ ਅਪਡੇਟ ਕਰਨੀ ਹੈ ਤਾਂ ਆਪਾਂ ਜ਼ਰੂਰ ਜਿਹੜੀ ਹੈ ਜੀ ਉਹ ਕਰ ਸਕਦੇ ਹਾਂ।
ਇਹਦੇ ਵਿੱਚ ਪਿੰਦਰ ਜੀ, ਇੱਕ ਤੇ ਬੜੀ ਅਹਿਮ ਅਪਡੇਟ ਹੈ ਜੋ ਕਿ ਮਾਰਕ ਕਾਰਨੀ ਸਾਹਿਬ, ਜੋ ਸਾਡੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਦੇ ਹਵਾਲੇ ਦੇ ਨਾਲ ਹੈ।
ਜੀ।
ਸੋ ਇਹਨਾਂ ਨੇ ਕਿਹਾ ਕਿ ਕਹਿੰਦੇ ਵੀ ਜਿਸ ਢੰਗ ਦਾ ਇਹ ਡੋਨਲਡ ਟਰੰਪ ਸਾਹਿਬ ਉਹਨਾਂ ਦਾ ਸੁਭਾਅ ਆ, ਕਹਿੰਦੇ ਕਿ ਕੁਝ ਮੁੱਢਲੇ ਟੈਰਿਫ ਤੋਂ ਬਿਨਾਂ ਕਹਿੰਦੇ ਸਮਝੌਤਾ ਸਿਰੇ ਚੜ੍ਹੇਗਾ, ਕਹਿੰਦੇ ਇਸ ਤਰੀਕੇ ਨਾਲ ਲੱਗ ਨਹੀਂ ਰਿਹਾ।
ਜੀ।
ਸੋ ਭਾਵ ਇਹ ਆ ਕਿ ਜਿਹੜਾ ਮੰਨ ਲਓ ਐਗਰੀਮੈਂਟ, ਟ੍ਰੇਡ ਐਗਰੀਮੈਂਟ ਅਮਰੀਕਾ ਦੇ ਨਾਲ ਸਿਰੇ ਚੜੂਗਾ ਵੀ, ਸੋ ਉਹਦੇ ਵਿੱਚ ਕੁਛ ਨਾ ਕੁਛ ਟੈਰਿਫ ਕੈਨੇਡਾ ਨੂੰ ਜਿਹੜੇ ਨੇ ਉਹ ਪੇ ਕਰਨੇ ਪੈਣੇ ਨੇ। ਸੋ ਇਹਦੇ ਵਿੱਚ ਉਹਨਾਂ ਨੇ ਉਦਾਹਰਨ ਦਿੱਤੀ, ਕਹਿੰਦੇ ਕਿ ਬਰਤਾਨੀਆ ਨੇ ਕੁਝ ਸਮਾਂ ਪਹਿਲਾਂ ਅਮਰੀਕਾ ਦੇ ਨਾਲ ਸਮਝੌਤਾ ਕੀਤਾ ਸੀ, ਉਹਦੇ ਵਿੱਚ ਦਸ ਪਰਸੈਂਟ ਜੋ ਮੁੱਢਲਾ ਟੈਰਿਫ ਸੀਗਾ, ਸੋ ਉਹਨੂੰ ਸਵੀਕਾਰ ਕੀਤਾ ਗਿਆ ਸੀਗਾ। ਸੋ ਇਹਦੇ ਨਾਲ ਉਹਨਾਂ ਨੇ ਕੁਝ ਹੋਰ ਇਸ ਤਰੀਕੇ ਦੀਆਂ ਉਦਾਹਰਨਾਂ ਵੀ ਦਿੱਤੀਆਂ ਨੇ ਤੇ ਉਹਦੇ ਵਿੱਚ ਕਿ ਮੰਨ ਲਓ ਸੰਕੇਤ ਦੇ ਰਹੇ ਨੇ ਕਿ ਟ੍ਰੇਡ ਐਗਰੀਮੈਂਟ ਹੋ ਤਾਂ ਜਾਊਗਾ ਅਮਰੀਕਾ ਦੇ ਨਾਲ, ਪਰ ਉਹ ਬਿਲਕੁਲ ਟੈਰਿਫ ਤੋਂ ਨਾ ਹੋਊਗਾ, ਬਿਲਕੁਲ ਟੈਰਿਫ ਉਹਦੇ ਵਿੱਚ ਨਹੀਂ ਲਾਇਆ ਜਾਊਗਾ। ਸੋ ਇਹਦੀ ਸੰਭਾਵਨਾ ਘੱਟ ਹੈ। ਸੋ ਭਾਵ ਉਹਨਾਂ ਨੇ ਪਹਿਲਾਂ ਹੀ ਸੰਕੇਤ ਦੇ ਦਿੱਤਾ ਵੀ ਐਗਰੀਮੈਂਟ ਦੇ ਵਿੱਚ ਟੈਰਿਫ ਜਿਹੜੇ ਸ਼ਾਮਲ ਹੋਣਗੇ, ਸੋ ਉਹਦੇ ਨਾਲ ਹੀ ਐਗਰੀਮੈਂਟ ਹੋਣਾ ਆ। ਸੋ ਹੁਣ ਉਹਨਾਂ ਦੀ ਇਸ ਸਟੇਟਮੈਂਟ ਨੂੰ ਲੈ ਕੇ ਉਮੀਦ ਇਹੀ ਆ ਕਿ ਜੋ ਵਿਰੋਧੀ ਧਿਰ ਨੇ, ਖਾਸ ਤੌਰ ਤੇ ਪੀਅਰ ਪੋਲੀਅਫ ਸਾਹਿਬ ਨੇ, ਸੋ ਉਹ ਇਹਨਾਂ ਨੂੰ ਜ਼ਰੂਰ ਘੇਰਨਗੇ। ਸੋ ਇਹ ਇਹ ਉਹਨਾਂ ਦੇ ਉੱਪਰ ਸਵਾਲ ਵੀ ਖੜੇ ਹੋਣਗੇ। ਫਿਰ ਉਹਨਾਂ ਨੇ ਇਹ ਜੋ ਟ੍ਰੇਡ ਨੈਗੋਸ਼ੀਏਸ਼ਨਸ ਕਰਨੀ ਆ, ਜੋ ਚੱਲ ਰਹੀਆਂ ਨੇ, ਸੋ ਉਹਦੇ ਵਿੱਚ ਉਹਨਾਂ ਦੀ ਕਿਸ ਤਰੀਕੇ ਦੀ ਕਾਬਲੀਅਤ ਰਹੀ ਹੈ, ਸੋ ਇਹਨਾਂ ਗੱਲਾਂ ਨੂੰ ਲੈ ਕੇ ਵਿਰੋਧੀ ਧਿਰ ਵੀ ਜ਼ਰੂਰ ਘੇਰਨਗੇ। ਤੇ ਨਾਲ ਫਿਰ ਇਹ ਵੀ ਕੰਜ਼ਰਵੇਟਿਵ ਵਾਲੇ ਕਹਿ ਰਹੇ ਨੇ ਕਿ ਬਹੁਤੀ ਕਾਹਲੀ ਨਾ ਕਰਨ, ਕਿ ਥੋੜਾ ਸਮਾਂ ਹੋਰ ਲੈ ਲੈਣ, ਹੋ ਸਕਦਾ ਕਿ ਥੋੜੇ ਸਮੇਂ ਦੇ ਨਾਲ ਕੋਈ ਚੰਗਾ ਸਮਝੌਤਾ ਸਿਰੇ ਚੜ੍ਹ ਜਾਏ। ਪਰ ਉਹਨਾਂ ਨੇ ਜੋ ਇਸ ਸਮਝੌਤੇ ਨੂੰ ਲੈ ਕੇ ਜੋ ਉਹਨਾਂ ਨੂੰ ਲੱਗ ਰਿਹਾ ਵੀ ਪੋਸੀਬਿਲਿਟੀਆਂ ਹੋ ਸਕਦੀਆਂ ਨੇ, ਉਹ ਪਹਿਲਾਂ ਤੋਂ ਹੀ ਦੱਸਣੀਆਂ ਸ਼ੁਰੂ ਕਰ ਦਿੱਤੀਆਂ ਨੇ। ਸੋ ਇਹਦੇ ਨਾਲ ਪਿੰਦਰ ਜੀ, ਅੰਤ ਦੇ ਵਿੱਚ ਗੱਲ ਸਟੈਟਿਸਟਿਕ ਕੈਨੇਡਾ ਦੀ ਕਰ ਰਹੇ ਹਾਂ, ਅਸੀਂ ਕੱਲ ਵੀ ਕਰ ਕਰ ਰਹੇ ਸੀਗੇ ਕਿ ਇਨਫਲੇਸ਼ਨ ਨੂੰ ਲੈ ਕੇ ਇਹ ਰਿਪੋਰਟ ਉਹਨਾਂ ਦੀ ਆਉਣੀ ਹੈ। ਸੋ ਇਸ ਰਿਪੋਰਟ ਦੇ ਵਿੱਚ ਜੋ ਵੱਖ-ਵੱਖ ਇਕਨੋਮਿਸਟ ਨੇ, ਆਰਥਿਕ ਮਾਹਰ ਨੇ, ਸੋ ਉਹਨਾਂ ਨੂੰ ਪਹਿਲਾਂ ਹੀ ਲੱਗ ਰਿਹਾ ਸੀਗਾ ਕਿ ਇਨਫਲੇਸ਼ਨ ਥੋੜੀ ਬਹੁਤੀ ਵੱਧ ਸਕਦੀ ਹੈ। ਹੁਣ ਇਹਦੇ ਵਿੱਚ ਜੋ ਜੂਨ ਮਹੀਨੇ ਦੇ ਅੰਕੜੇ ਸਾਹਮਣੇ ਆਏ ਨੇ, ਉਹਦੇ ਵਿੱਚ ਇਨਫਲੇਸ਼ਨ ਰੇਟ ਸਾਲਾਨਾ ਜਿਹੜੀ ਇੱਕ ਪੁਆਇੰਟ ਨੌ ਪਰਸੈਂਟ ਦੇ ਉੱਪਰ ਦਰਜ ਕੀਤੀ ਗਈ ਹੈ। ਇਹ ਮਈ ਦੇ ਵਿੱਚ ਇੱਕ ਪੁਆਇੰਟ ਸੱਤ ਸੀ, ਥੋੜੀ ਵਧੀ ਹੈ, ਜ਼ੀਰੋ ਪੁਆਇੰਟ ਦੋ ਪਰਸੈਂਟ ਵਧੀ ਹੈ। ਇਹਦੇ ਵਿੱਚ ਕਹਿੰਦੇ ਵੀ ਜੋ ਕਾਰਾਂ ਨੇ, ਕੱਪੜਿਆਂ ਦੀ ਕੀਮਤ ਨੇ, ਸੋ ਇਹਦੇ ਵਿੱਚ ਕਹਿੰਦੇ ਵਾਧਾ ਹੋਇਆ। ਕਹਿੰਦੇ ਜੂਨ ਦੇ ਵਿੱਚ ਨਵੀਆਂ ਗੱਡੀਆਂ ਦੀ ਕੀਮਤ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ ਚਾਰ ਪੁਆਇੰਟ ਇੱਕ ਪਰਸੈਂਟ ਵੱਧ ਗਈਆਂ ਨੇ, ਤੇ ਜਦੋਂ ਕਿ ਮਈ ਦੇ ਵਿੱਚ ਇਹ ਵਾਧਾ ਸਿਰਫ ਤਿੰਨ ਪੁਆਇੰਟ ਦੋ ਪਰਸੈਂਟ ਦਾ ਹੋਇਆ ਸੀਗਾ। ਤੇ ਜਿਹੜੀਆਂ ਯੂਜ਼ਡ ਗੱਡੀਆਂ ਨੇ, ਵਰਤੀਆਂ ਹੋਈਆਂ ਗੱਡੀਆਂ ਨੇ, ਸੋ ਉਹਨਾਂ ਦੀ ਕੀਮਤ ਕਹਿੰਦੇ ਕਿ ਬਹੁਤਾ ਫਰਕ ਨਹੀਂ ਪਿਆ ਆ, ਨਵੀਆਂ ਗੱਡੀਆਂ ਦੀ ਕੀਮਤ ਕਹਿੰਦੇ ਕਾਫੀ ਵਧੀਆ ਨੇ। ਤੇ ਨਾਲ ਇਹ ਕੱਪੜੇ ਤੇ ਜਿਹੜੇ ਜੁੱਤੇ ਨੇ, ਇਹਨਾਂ ਦੀ ਕੀਮਤਾਂ ਦੇ ਵਿੱਚ ਵੀ ਵਾਧਾ ਹੋਇਆ। ਤੇ ਨਾਲ ਇਹਨੂੰ ਲੈ ਕੇ ਜੋ ਟੈਰਿਫਸ ਨੇ, ਕਿਉਂਕਿ ਟੈਰਿਫ ਨੂੰ ਲੈ ਕੇ ਕੁਝ ਵੀ ਕਲੀਅਰ ਨਹੀਂ ਹੈ, ਜਿਵੇਂ ਅਸੀਂ ਪਹਿਲਾਂ ਵੀ ਖਬਰ ਕੀਤੀ ਹੈ ਕਿ ਨਵੇਂ ਐਗਰੀਮੈਂਟ ਦੇ ਵਿੱਚ ਵੀ ਟੈਰਿਫ ਸ਼ਾਮਲ ਹੋ ਸਕਦੇ ਨੇ, ਸੋ ਉਹਦਾ ਵੀ ਮਹਿੰਗਾਈ ਦੇ ਉੱਪਰ ਅਸਰ ਪੈ ਰਿਹਾ ਆ। ਸੋ ਇਹਦੇ ਨਾਲ ਜੇਕਰ ਅਸੀਂ ਖਾਣ ਪੀਣ ਦੀ ਚੀਜ਼ਾਂ ਦੀ ਗੱਲ ਕਰੀਏ, ਗਰੋਸਰੀ ਆਈਟਮਾਂ ਦੀ ਗੱਲ ਕਰੀਏ, ਕਹਿੰਦੇ ਉਹਦੇ ਵਿੱਚ ਵੀ ਵਾਧਾ ਹੋਇਆ। ਮਈ ਦੇ ਵਿੱਚ ਗਰੋਸਰੀ ਆਈਟਮਾਂ ਤਿੰਨ ਪੁਆਇੰਟ ਤਿੰਨ ਪਰਸੈਂਟ ਵਧੀਆਂ ਸੀਆਂ।
ਤੇ ਜੂਨ ਦੇ ਵਿੱਚ ਇਹ ਥੋੜਾ ਮਈ ਨਾਲੋਂ ਥੋੜੀ ਘਟੀਆਂ ਨੇ, ਪਰ ਓਵਰਆਲ ਜੇਕਰ ਅਸੀਂ ਇਨਫਲੇਸ਼ਨ ਰੇਟ ਦੀ ਗੱਲ ਕਰੀਏ, ਉਹਦੇ ਨਾਲੋਂ ਇਹ ਵਾਧਾ ਜਿਹੜਾ ਸਟਿਲ ਜ਼ਿਆਦਾ ਸੀਗਾ। ਸੋ ਇਹ ਕੁਝ ਕਾਰਨ ਨੇ ਜਿਨ੍ਹਾਂ ਕਰਕੇ ਜੋ ਇਨਫਲੇਸ਼ਨ ਰੇਟ ਹੈ ਜੂਨ ਦੇ ਵਿੱਚ ਮਈ ਨਾਲੋਂ ਵਧੀ ਹੈ। ਪਰ ਇਹਦੇ ਨਾਲ ਫਿਰ ਜੋ ਇਸ ਮਹੀਨੇ ਤੀਹ ਜੁਲਾਈ ਨੂੰ ਜੋ ਬੈਂਕ ਆਫ ਕੈਨੇਡਾ the meeting ਹੋਣੀ ਹੈ, ਦੇਖੋ ਮਹਿੰਗਾਈ ਵੱਧ ਗਈ ਹੈ। ਇਹ ਦੂਜੇ ਪਾਸੇ ਜੋ ਸਟੈਟਿਸਟਿਕ ਕੈਨੇਡਾ ਨੇ ਪਹਿਲਾਂ ਕਿਹਾ ਸੀ ਵੀ ਮਾਰਕੀਟ ਦੇ ਵਿੱਚ ਜੌਬਸ ਕਾਫੀ ਹੋਈਆਂ ਨੇ ਤੇ ਅਨਇੰਪਲੋਇਮੈਂਟ ਰੇਟ ਥੋੜੀ ਘਟੀ ਹੈ। ਜਿਵੇਂ ਅਸੀਂ ਕੱਲ੍ਹ ਵੀ ਜ਼ਿਕਰ ਕਰ ਰਹੇ ਸੀ ਕਿ ਜੋ ਯੂਥ ਅਨਇੰਪਲੋਇਮੈਂਟ ਰੇਟ ਹੈ ਬਹੁਤ ਜ਼ਿਆਦਾ ਆ, ਨੌਜਵਾਨਾਂ ਨੂੰ ਕੰਮ ਨਹੀਂ ਰਿਹਾ, ਤੇ ਇਹ ਦੂਜੇ ਪਾਸੇ ਅੰਕੜੇ ਕਹਿ ਰਹੇ ਨੇ ਵੀ ਉਹਦੇ ਵਿੱਚ ਅਨਇੰਪਲੋਇਮੈਂਟ ਥੋੜੀ ਬਹੁਤੀ ਘਟੀ ਹੈ, ਮਹਿੰਗਾਈ ਇੱਧਰ ਵੱਧ ਗਈ ਹੈ। ਸੋ ਇਹ ਕੁਝ ਕਾਰਨ ਨੇ ਜਿਹਦੇ ਨਾਲ ਜੋ ਬੈਂਕ ਆਫ ਕੈਨੇਡਾ ਨੇ ਡਿਸੀਜਨ ਲੈਣਾ, ਸੋ ਪੋਸੀਬਿਲਿਟੀਆਂ ਘਟਦੀਆਂ ਜਾ ਰਹੀਆਂ ਨੇ ਕਿ ਇਸ ਮਹੀਨੇ ਵੀ ਸ਼ਾਇਦ ਬੈਂਕ ਆਫ ਕੈਨੇਡਾ ਬਹੁਤੀ ਰਾਹਤ ਨਾ ਦੇਵੇ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਾਰੇ ਹੋਰ ਜ਼ਿਆਦਾ ਕਲੈਰਿਟੀ ਹੋ ਸਕਦੀ ਹੈ।
ਸੋ ਬਹੁਤ ਬਹੁਤ ਧੰਨਵਾਦ। ਪ੍ਰੈਣ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, ਟਰੱਕ ਲੋਨ ਦੇ ਬਾਬਤ ਗੱਲਬਾਤ ਕਰਨੀ ਹੈ, ਚਾਰ ਇੱਕ ਛੇ ਅੱਠ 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 ਛੇ ਛੇ।